ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਪੰਜਾਬ ਦੇ ਉਦਯੋਗਪਤੀ Gautam Adani ਦੀਆਂ ਮੁਸ਼ਕਲਾਂ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। Gautam Adani ਦੇ ਖਿਲਾਫ ਅਮਰੀਕਾ ਦੀ ਇੱਕ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ ਤੇ ਕਈ ਤਰ੍ਹਾਂ ਦੇ ਇਲਜ਼ਾਮ Gautam Adani ਅਤੇ ਉਹਨਾਂ ਦੀਆਂ ਫਰਮਾਂ ਦੇ ਉੱਤੇ ਲੱਗ ਗਏ ਨੇ, ਜਿਸ ਤੋਂ ਬਾਅਦ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਵੀ ਖੜੇ ਹੋਏ ਨੇ। ਇਹਨਾਂ ਸਾਰੇ ਸਵਾਲਾਂ ਨੂੰ ਲੈ ਕੇ Sarwan Singh Pandher, ਜੋ ਕਿਸਾਨ ਆਗੂ ਨੇ, ਉਹਨਾਂ ਨੇ ਵੀ ਆਪਣਾ ਪ੍ਰਤੀਕਰਮ ਦਿੱਤਾ ਹੈ ਤੇ ਉਹਨਾਂ ਨੇ ਇਸ ਪੂਰੇ ਮਾਮਲੇ ਦੀ ਨਿਰਪੱਖ ਜਾਂਚ ਦੀ ਮੰਗ ਵੀ ਕੀਤੀ ਹੈ।
ਸ਼ੇਅਰ ਬਾਜ਼ਾਰ ਦੀ ਰੈਗੂਲੇਟਰੀ ਆ, ਉਹਨੇ ਦੋ ਸਾਲ ਖੋਜ ਕਰਨ ਤੋਂ ਬਾਅਦ ਅਦਾਲਤ ਨੇ ਮੰਨ ਲਿਆ ਵੀ ਇਹ ਗੰਭੀਰ ਦੋਸ਼ ਹੈਗੇ ਨੇ, ਉਹਨਾਂ ਦੇ ਵਾਰੰਟ ਜਾਰੀ ਕਰ ਦਿੱਤੇ ਗਏ ਨੇ। ਔਰ ਇਲਜ਼ਾਮ ਇਹ ਨੇ ਉਹਨਾਂ ਤੇ ਵੀ ਉਹਨਾਂ ਨੇ ਸੋਲਰ ਐਨਰਜੀ ਦੇ ਵਿੱਚ ਅਜੋਰ ਪਾਵਰ ਨਾਲ ਮਿਲ ਕੇ ਉੱਥੇ ਫੰਡ ਰੇਜ ਕਰਨਾ ਸੀ ਅਮਰੀਕਾ ਦੇ ਵਿੱਚ, ਉਹ ਪੰਜੀ ਹਜ਼ਾਰ ਕਰੋੜ ਰੁਪਇਆ ਇਕੱਠਾ ਕਰ ਲਿਆ। ਜਦੋਂ ਭਾਰਤ ਵਿੱਚ ਆਏ ਤੇ ਸੂਬਿਆਂ ਦੀਆਂ ਸਰਕਾਰਾਂ ਨੇ ਸਮਝੌਤਾ ਕਰਨ ਤੋਂ ਇਨਕਾਰ ਕਰਤਾ, ਕਿਉਂਕਿ ਸੋਲਰ ਐਨਰਜੀ ਦੀ ਬਿਜਲੀ ਬਹੁਤ ਮਹਿੰਗੀ ਸੀਗੀ, ਠੀਕ ਆ। ਪਰ ਇਹ ਤੋਂ ਗਾਹਾਂ ਉਹ ਬਿਜਲੀ ਦੇ ਸਮਝੌਤੇ ਕਰਨ ਲਈ ਕਹਿੰਦੇ ਬਾਈ ਸੌ ਕਰੋੜ ਰੁਪਏ ਦੀ ਰਿਸ਼ਵਤ ਦੇਣੀ ਪੈ ਗਈ। ਉਹ 'ਚ ਵਿਰੋਧੀ ਧਿਰਾਂ ਦੀਆਂ ਸਰਕਾਰਾਂ ਵੀ ਨੇ ਤੇ ਡਬਲ ਇੰਜਨ ਵਾਲੀਆਂ ਸਰਕਾਰਾਂ ਨੇ। ਔਰ ਬਾਰਾਂ ਸੂਬਿਆਂ ਨਾਲ ਸਮਝੌਤੇ ਹੋਏ। ਭਗਵੰਤ ਮਾਨ ਜੀ ਵੀ ਵੱਖਰੇ ਨਹੀਂ ਗੇ, ਉਹ ਦੱਸਣ ਵੀ ਇਹ ਸਮਝੌਤਾ ਵੱਧ ਪੈਸੇ ਦੇਣ ਵਾਲਾ ਉਹਨਾਂ ਕਿਹੜੇ ਹਿਸਾਬ ਨਾਲ ਕੀਤਾ। ਇਹ ਖਬਰਾਂ ਨੇ ਬਈ ਸਾਡੇ ਕੋਲੇ। ਤੋਂ ਇਸ ਕਰਕੇ ਪ੍ਰਧਾਨ ਮੰਤਰੀ ਜੀ ਕਹਿੰਦੇ ਸੀ ਵੀ ਨਾ ਖਾਊਂਗਾ ਨਾ ਖਾਣੇ ਦੂੰਗਾ। ਸਾਡਾ ਸਿਰਫ ਇੰਨੀ ਮੰਗ ਆ ਵੀ ਪ੍ਰਧਾਨ ਮੰਤਰੀ ਜੀ ਇਹਦੀ ਨਿਰਪੱਖ ਜਾਂਚ ਕਰਾਉਣ, ਇਹ ਪੂਰੇ ਦੇਸ਼ ਦੇ ਲੋਕਾਂ ਦਾ ਹੱਕ ਹੈਗਾ। ਔਰ ਇਹ ਤੋਂ ਗਾਹਾਂ ਜੇ Gautam Adani ਤੇ ਕੋਈ ਇਲਜ਼ਾਮ ਲੱਗੇ ਨੇ ਤੇ ਭਾਜਪਾ ਦੇ ਪ੍ਰਵਕਤਾ ਇਹ ਨਾ ਕਹਿਣ ਵੀ ਦੇਸ਼ ਤੇ ਹਮਲਾ ਹੋ ਗਿਆ। Gautam Adani ਦੇਸ਼ ਥੋੜਾ ਵਾ, ਦੇਸ਼ ਹਿੰਦੁਸਤਾਨ ਆ। ਉਹਦੇ ਉਹਦੇ ਇਲਜ਼ਾਮਾਂ ਨਾਲ ਪੂਰੇ ਦੁਨੀਆ ਦੇ ਵਿੱਚ ਦੇਸ਼ ਦੀ ਥੂ ਥੂ ਹੋਈ ਆ। ਇਹ ਤੋਂ ਸਾਨੂੰ ਬਚਣਾ ਚਾਹੀਦਾ, ਨਿਰਪੱਖ ਜਾਂਚ ਕਰਨੀ ਚਾਹੀਦੀ ਆ। ਇਹ ਤੋਂ ਅਗਾਂਹ ਰਮਨੀਤ ਬਿੱਟੂ ਜੀ ਨੂੰ ਮੈਂ ਕਹਿਣਾ ਚਾਹੂੰਗਾ, ਉਹ ਕਹਿੰਦੇ ਸੀ ਕਿਸਾਨ ਲੀਡਰਾਂ ਦੀ ਜਾਂਚ ਕਰਾਉਣੀ, ਵੀ ਇਲੈਕਸ਼ਨ ਲੰਘ ਗਈ ਆ, ਕਰਾ ਲਓ। ਹੁਣ ਆਪਣੇ ਵਾਲੀ ਜਾਂਚ ਤੇ ਮਾੜਾ ਮੋਟਾ ਬੋਲੋ, ਇਹ ਬੋਲੋ ਵੀ ਕਿੰਨੀਆਂ ਸਪੈਸ਼ਲ ਟ੍ਰੇਨਾਂ ਆ ਰਹੀਆਂ ਨੇ ਪੰਜਾਬ ਦੇ ਵਿੱਚੋਂ ਗੋਦਾਮ ਖਾਲੀ ਕਰਨ ਵਾਸਤੇ। ਹੁਣ ਤਾਂ ਭਰਾਓ ਰੌਲਾ ਐ ਪੈ ਗਿਆ ਵੀ ਅਗਲੀ ਕਣਕ ਦੀ ਫਸਲ ਕਿੱਥੇ ਰੱਖਣੀ ਹੈ। ਐਫ ਸੀ ਆਈ ਨੇ ਚਿੱਠੀ ਲਿਖੀ ਆ ਪੰਜਾਬ ਨੂੰ ਵੀ ਗੋਦਾਮਾਂ ਦਾ ਪ੍ਰਬੰਧ ਕਰ ਲਓ ਐਡਵਾਂਸ ਦੇ ਵਿੱਚ। ਪਹਿਲੋਂ ਤਿਆਰੀ ਹੋ ਰਹੀ ਆ। ਸਾਡਾ ਜਾਇਜ਼ਾ ਠੀਕ ਸੀ ਵੀ ਕਣਕ ਰੋਲਣਗੇ, ਕਿਉਂ ਰੋਲਣਗੇ? ਜਦੋਂ ਗੋਦਾਮ ਨਾ ਹੋਏ ਫਿਰ ਕਹਿਣਗੇ ਅੰਬਾਨੀ ਅਡਾਨੀ ਦੇ ਸ਼ੈਲੋ ਵਿੱਚ ਲੈ ਜਾਂਦੇ ਆ, ਐ ਰਾਹ ਖੋਲਣਗੇ ਪ੍ਰਾਈਵੇਟ ਮੰਡੀ ਦਾ। ਇਸ ਕਰਕੇ ਕਿਸਾਨਾਂ ਮਜ਼ਦੂਰਾਂ ਨੂੰ ਬੇਨਤੀ ਆ ਵੀ ਇਹ ਮੋਰਚਾ ਲਗਾਤਾਰ ਚੱਲ ਰਿਹਾ, ਸਾਡੀ ਗੱਲ ਘਰ ਘਰ ਲੈ ਕੇ ਜਾਓ, ਟਰੈਕਟਰ ਟਰਾਲੀਆਂ ਲੈ ਕੇ ਪੂਰੇ ਵੱਧ ਤੋਂ ਵੱਧ ਕਿਸਾਨ ਮਜ਼ਦੂਰ ਇੱਥੇ ਪਹੁੰਚਣ। ਖਨੌਰੀ ਦੇ ਉੱਤੇ ਛੱਬੀ ਨੂੰ ਵੱਡਾ ਇਕੱਠ ਹੋਊਗਾ, ਛੇ ਨੂੰ ਅਸੀਂ ਇੱਥੋਂ ਦਿੱਲੀ ਨੂੰ ਕੂਚ ਕਰਨਾ ਵਾ, ਸਿੱਧਾ ਬੈਰੀਕੇਡ ਵਾਲੇ ਸਿੱਧਾ ਜਾਵਾਂਗੇ ਬਾਈ, ਅੱਗੇ ਜਥਿਆਂ ਦੇ ਰੂਪ ਵਿੱਚ ਜਾਵਾਂਗੇ। ਇਸ ਕਰਕੇ ਵੱਧ ਤੋਂ ਵੱਧ ਗਿਣਤੀ ਵਿੱਚ ਮੋਰਚਿਆਂ ਵਿੱਚ ਪਹੁੰਚਿਆ ਜਾਵੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਦੱਸ ਦਈਏ ਕਿ ਇਸ ਤੋਂ ਪਹਿਲਾਂ ਕਿਸਾਨ ਕਾਰਪੋਰੇਟ ਘਰਾਣਿਆਂ ਦੇ ਉੱਤੇ ਕਈ ਤਰ੍ਹਾਂ ਦੇ ਨਿਸ਼ਾਨੇ ਸਾਧ ਚੁੱਕੇ ਨੇ। ਉਹ ਕਹਿੰਦੇ ਨੇ ਕਿ ਸਿੱਧੇ ਤੌਰ ਦੇ ਉੱਤੇ ਕੇਂਦਰ ਸਰਕਾਰ ਕਾਰਪੋਰੇਟ ਘਰਾਣਿਆਂ ਨੂੰ ਹੀ ਫਾਇਦਾ ਪਹੁੰਚਾਉਂਦੀ ਹੈ। ਇਸੇ ਕਰਕੇ ਐਮਐਸਪੀ ਵਗੈਰਾ ਦੀ ਗਰੰਟੀ ਨਹੀਂ ਦਿੱਤੀ ਜਾਂਦੀ। ਤਿੰਨ ਖੇਤੀ ਕਾਨੂੰਨ ਵੀ ਇਸੇ ਸੰਦਰਭ ਦੇ ਵਿੱਚ ਲਿਆਂਦੇ ਗਏ ਸੀ। ਕਿਸਾਨਾਂ ਦੇ ਲਗਾਤਾਰ ਇਹ ਇਲਜ਼ਾਮ ਕੇਂਦਰ ਸਰਕਾਰ ਦੇ ਉੱਤੇ ਹੁੰਦੇ ਨੇ ਤੇ ਹੁਣ ਵੀ Sarwan Singh Pandher ਨੇ ਕਿਹਾ ਹੈ ਕਿ ਇਸ ਪੂਰੇ ਮਾਮਲੇ ਦੀ, ਜੋ ਅਡਾਨੀ ਵਾਲਾ ਮਾਮਲਾ ਅਮਰੀਕਾ ਦੇ ਵਿੱਚ ਸਾਹਮਣੇ ਆ ਗਿਆ ਹੈ, ਉਹਦੀ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ। ਤੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਵੱਧ ਤੋਂ ਵੱਧ ਕਿਸਾਨ ਬਾਰਡਰਾਂ ਦੇ ਉੱਤੇ ਪਹੁੰਚਣ, ਚਾਹੇ ਖਨੌਰੀ ਬਾਰਡਰ ਹੈ ਤੇ ਚਾਹੇ ਉਹ ਸ਼ੰਭੂ ਬਾਰਡਰ ਹੈ। ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨ ਅਗਲਾ ਕਦਮ ਕੀ ਚੁੱਕਦੇ ਨੇ ਤੇ ਅਡਾਨੀ ਮਾਮਲੇ ਦੇ ਵਿੱਚ ਭਾਰਤ ਸਰਕਾਰ ਦਾ ਕੀ ਪ੍ਰਤੀਕਰਮ ਸਾਹਮਣੇ ਆਉਂਦਾ ਹੈ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।